ਕਿਸਾਨ ਵੀਰੋ ਸਤ ਸ੍ਰੀਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪਿੰਡ ਬਾਂਮਣਾਲਾ ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਸੂਈ ਸਵਾਈ ਮੱਝ ਆ ਜਿਹੜੀ ਕਿ ਵਕਾਊ ਆ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਫੇਸਬੁੱਕ ਪੇਜ ਨੂੰ ਦੋਸਤੋ ਕਰ ਲਿਓ ਫੋਲੋ ਆਉ ਲੈਨੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਈ ਜੀ ਬਾਈ ਜੀ ਆਪਣਾ ਨਾਮ ਦੱਸਿਓ ਜੀ ਮੇਰਾ ਨਾਮ ਸੁਖਵੀ ਸੁਖਵੀਰ ਹਾਂਜੀ ਠੀਕ ਹੈ ਜੀ ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ ਮੋਬਾਈਲ ਨੰਬਰ ਆਪਣਾ ਹੈਗਾ ਜੀ 94650 94650 56434 56434 ਜੀ 34 ਇਹ ਮੱਝ ਬਾਈ ਆਪਣੇ ਘਰ ਦੀ ਹੈ ਜੀ ਹਾਂਜੀ ਜੀ ਆਪਣੀ ਘਰ ਦੀ ਹੈ ਜੀ ਤੇ ਕਿੰਨਾ ਮਾਸੂਆ ਸੂਈ ਹੈ ਇਹ ਦੂਜੀ ਸੂਈ ਹੈ ਬਾਈ ਜੀ ਦੂਜੀ ਸੂਈ ਤੇ ਕਿੰਨੇ ਕ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ ਸੂਈ ਨੂੰ ਬਾਈ ਹੋ ਗਏ 20 ਦਿਨ ਅਜ 20 ਦਿਨ ਹਾਂਜੀ ਠੀਕ ਹੈ ਮਗਰ ਬੱਚਾ ਕੀ ਹੈ ਬਾਈ ਮਗਰ ਬੱਚਾ ਇਹ ਮੇਲ ਕਫ ਹੈਗਾ ਕਟਾ ਕਟਾ ਆ ਕਟਾ ਦੋਸਤੋ 20 ਦਿਨਾਂ ਦੀ ਸੂਈ ਆ ਤੇ ਕਿੰਨਾ ਕ ਦੁੱਧ ਕੱਢ ਦਿੰਦੀ ਹੈ ਬਾਈ ਇਹ ਇਸ ਟਾਈਮ ਹੈਗਾ ਬਈ 10-11 ਲੀਟਰ ਹੈਗਾ 10-11 ਲੀਟਰ ਹਾਂਜੀ ਲਓ ਵੀ ਮਿੱਤਰੋ ਬਿਲਕੁਲ ਜਿੰਨਾ ਹੈਗਾ ਦੁੱਧ ਉਨਾ ਹੀ ਦੱਸਿਆ ਬਾਈ ਨੇ ਕੋਈ ਵੱਡੀ ਛੋਟੀ ਗੱਲ ਨਹੀਂ ਕੀਤੀ ਜਿੰਨਾ ਹੈਗਾ ਉਨਾ ਸੱਚ ਆ ਕੇ ਤੁਸੀਂ ਤਿੰਨ ਡੰਗ ਚੋਲੋ ਚਾਰ ਡੰਗ ਚੋਲੋ ਸੀਲਸਲਾਗ ਮਾਝਾ ਦੋਸਤੋ ਦੇਖ ਸਕਦੇ ਹੋ ਤੁਸੀਂ ਦੂਜਾ ਸੂਆ ਸੂਈ ਵੀ ਆ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾ ਦਾ ਸਹਿਜ ਗੈਪ ਦਿਖਾਵਾਂਗੇ ਉਸ ਤੋਂ ਬਾਅਦ ਉਸ ਤੋਂ ਤੁਹਾਨੂੰ ਤੋੜ ਕੇ ਦਿਖਾਵਾਂ ਦੇਖ ਸਕਦੇ ਹੋ ਤੁਸੀਂ ਹਵਾਨੇ ਦਾ ਬਿਲਕੁਲ ਦੋਨਾਂ ਪਾਸਿਆਂ ਤੋਂ ਸਹਿਜ ਇੱਕੋ ਜਿਹਾ ਸਾਫ਼ ਸੁਥਰਾ ਤੇ 15 ਹਵਾਨਾ ਹੈ ਪੇਠਪੂੜਾ ਚੰਗਾ ਹੈ ਜੀ ਦੇਖ ਸਕਦੇ ਹੋ ਤੁਸੀਂ ਤੇ ਹਵਾਨਾ ਮਗਰਲੇ ਪਾਸੇ ਨੂੰ ਤੁਹਾਨੂੰ ਦਿਖ ਰਿਹਾ ਹੋਣਾ ਬਦਮਾ ਤੇ ਕੱਦ-ਕਾਠ ਚੰਗਾ ਹੈ ਜੀ ਤੋੜ ਕੇ ਵੀ ਤੁਹਾਨੂੰ ਦਿਖਾਉਣੇ ਆ ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਲੋ ਵੀ ਸੱਜਣੋ ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਸਾਰੀ ਜੱਜਮੈਂਟ ਇਹਦੀ ਆ ਜਾਣੀ ਹੈ ਬਿਲਕੁਲ 15 ਹਵਾਨਾ ਹੈ ਤੇ ਪੈਠਪੁੜੇ ਦੀ ਚੰਗੀ ਆ ਪਤਲੀ ਚਮੜੀ ਦੀ ਆ ਦੋਸਤੋ ਤੇ ਦੁੱਧ 11 ਕਿਲੋ ਤੋਂ ਉੱਤੇ ਉੱਤੇ ਆ ਬਾਈ ਕਹਿੰਦਾ ਦੇਖ ਸਕਦੇ ਹੋ ਤੁਸੀਂ ਤੋਰ ਦੇਖ ਸਕਦੇ ਆ ਜੀ ਪੰਦਰ ਹਵਾਨੇ ਦੀ ਹੈ ਬਿਲਕੁਲ ਉੱਪਰ ਤੱਕ ਲੱਗਿਆ ਹੋਇਆ ਹਵਾਨਾ ਬੰਦ ਦੇ ਹਾਂਜੀ ਭਾਈ ਜੀ ਕੀ ਮੋਲ ਰੱਖਿਆ ਇਹਦਾ ਜੀ ਇਹਦਾ ਮੋਲ ਰੱਖਿਆ ਆਪਾਂ 130 ਜੀ 130 ਮਾਨਤਾ ਨ ਹੋ ਜਾਊਗਾ ਭਾਈ ਜੀ ਹਾਂਜੀ ਮੌਕੇ ਤੇ ਮਾਨਤਾ ਨ ਹੋ ਜਾਊਗਾ ਭਾਈ ਜੀ ਲਓ ਵੀ ਸੱਜਣੋ 1,30,000 ਮੋਲਾਂ ਤੇ ਬਣਦਾ ਮਾਨ ਤਾਂ ਤੁਹਾਡਾ ਮੌਕੇ ਤੇ ਕੀਤਾ ਜਾਊਗਾ ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਈ ਆ ਬਾਈ ਨਾਲ ਸੰਪਰਕ ਕਰ ਲਿਓ ਉੱਪਰਲੇ ਪਾਸੇ ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਮਿਲਦੇ ਆ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ